ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਪੜਨ ਗੁਣ ਨ ਸੰਸਾਰ ਕੀ ਕਾਰ ਹੈ ਅੰਦਰ ਤਿਸਨਾ ਵਿਕਾਰ हौमे बिच सब पढ़ थके खोर पढ़ना गुणना संसार की कार है अंदर विकार हमें बिच सब पढ़ थके दूजे पाए खोआर ਸੋ ਪੜਿਆ ਸੋ ਪੰਡਿਤ ਬੀਨਾ ਗੁਰ ਕਾ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹਿ ਪਾਏ ਮੁਖ ਦੁਆਰ ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ ਧਨ ਵਪਾਰੀ ਨਾਨਕਾ ਜਿਸ ਗੁਰਮੁਖ ਨਾਮ ਅਧਾਰ ਮਹੱਲਾ ਤੀਜਾ ਵਿਣ ਮਨ ਮਾਰੇ ਕੋਇ ਨਾ ਸਿਜਈ ਵੇਖਿਓ ਕੋ ਲਿਵ ਲਾਏ ਪੇਖ ਤਾਰੀ ਤੀਰਥੀ ਭਵ ਥੱਕੇ ਨਾ ਇਹੋ ਮਨ ਮਾਰਿਆ ਜਾਏ ਗੁਰਮੁਖ ਇਹੋ ਮਨ ਜੀਵਤ ਮਰੇ ਸੱਚ ਰਹੇ ਲਿਵਲਾਏ ਨਾਨਕ ਇਸ ਮਨ ਕੀ ਮਲ ਇਉ ਉਤਰੈ ਹਉਮੈ ਸ਼ਬਦ ਜਲਾਏ ਪਉੜੀ ਹਰ ਹਰ ਸਾਂਤਿ ਮਿਲਿਓ ਮੇਰੇ ਭਾਈ ਹਰ ਨਾਮ ਦਿਰੜਾਵਿਓ ਇਕ ਕਿਨਕਾ ਹਰ ਹਰ ਸੇਗਾਰ ਬਣਾਵਿਓ ਹਰ ਜਨ ਹਰ ਕਾਪੜ ਪਹਿ ਰਿਓ ਖਿਮ ਕਾ ਐਸਾ ਸਿਗਾਰ ਮੇਰੇ ਪ੍ਰਭ ਭਾਵੇ ਹਰ ਲਾਗੇ ਪਿਆਰਾ ਪ੍ਰੇਮ ਕਾ ਹਰ ਹਰ ਨਾਮ ਬੋਲਿਓ ਦਿਨ ਰਾਤੀ ਸਭ ਕਿਲ ਵਿਖ ਕਾਟੇ ਇਕ ਪਲਕਾ ਹਰ ਹਰ ਦਿਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਹਰ ਹਰ ਨਾਮ ਬੋਲਿਓ ਦਿਨ ਰਾਤੀ ਸਭ ਕਿਲ ਵਿਖ ਕਾਟੇ ਇਕ ਪਲਕਾ ਹਰ ਹਰ ਦਿਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਵਾਹਿ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਪੜਨਾ ਅਤੇ ਵਿਚਾਰਨਾ ਸੰਸਾਰ ਦਾ ਕੰਮ ਹੈ ਭਾਵ ਹੋਰ ਵਿਹਾਰਾਂ ਵਾਂਗ ਇਹ ਵੀ ਇੱਕ ਵਿਹਾਰ ਹੀ ਬਣ ਗਿਆ ਹੈ ਪਰ ਹਿਰਦੇ ਵਿੱਚ ਤ੍ਰਿਸ਼ਨਾ ਤੇ ਵਿਕਾਰ ਟਿਕੇ ਹੀ ਰਹਿੰਦੇ ਹਨ ਅਹੰਕਾਰ ਵਿੱਚ ਸਾਰੇ ਪੰਡਿਤ ਫੜ ਫੜ ਕੇ ਥੱਕ ਗਏ ਹਨ ਮਾਇਆ ਦੇ ਮੋਹ ਵਿੱਚ ਖੁਆਰ ਹੀ ਹੁੰਦੇ ਹਨ ਉਹ ਮਨੁੱਖ ਪੜਿਆ ਹੋਇਆ ਤੇ ਸਿਆਣਾ ਪੰਡਤ ਹੈ ਭਾਵ ਉਸ ਮਨੁੱਖ ਨੂੰ ਪੰਡਤ ਸਮਝੋ ਜੋ ਸਤਿਗੁਰ ਦੇ ਸ਼ਬਦ ਵਿੱਚ ਵਿਚਾਰ ਕਰਦਾ ਹੈ ਜੋ ਆਪਣੇ ਮਨ ਨੂੰ ਖੋਜਦਾ ਹੈ ਅੰਦਰੋਂ ਹਰੀ ਨੂੰ ਲੱਭ ਲੈਂਦਾ ਹੈ ਤੇ ਤ੍ਰਿਸ਼ਨਾ ਤੋਂ ਬਚਨ ਲਈ ਰਸਤਾ ਲੱਭ ਲੈਂਦਾ ਹੈ ਜੋ ਗੁਣਾਂ ਦੇ ਖਜ਼ਾਨੇ ਹਰੀ ਨੂੰ ਪ੍ਰਾਪਤ ਕਰਦਾ ਹੈ ਅਤੇ ਆਤਮਿਕ ਅਡੋਲਤਾ ਵੀ ਟਿੱਕੇ ਪਰਮਾਤਮਾ ਦੇ ਗੁਣਾਂ ਵਿੱਚ ਸੁਰਤ ਜੋੜੀ ਰੱਖਦਾ ਹੈ ਏ ਨਾਨਕ ਇਸ ਤਰ੍ਹਾਂ ਸਤਿਗੁਰ ਦੇ ਸਨਮਖ ਹੋਏ ਜਿਸ ਮਨੁੱਖ ਨੂੰ ਨਾਮ ਆਸਰਾ ਰੂਪ ਹੈ ਉਸ ਨਾਮ ਦਾ ਵਪਾਰੀ ਮੁਬਾਰਕ ਹੈ ਤੁਸੀਂ ਕੋਈ ਵੀ ਮਨੁੱਖ ਵਰਤੀ ਜੋੜ ਕੇ ਦੇਖ ਲਵੋ ਮਨ ਨੂੰ ਕਾਬੂ ਕਰਨ ਤੋਂ ਬਿਨਾ ਕੋਈ ਨਹੀਂ ਸਿੱਖਿਆ ਭਾਵ ਕਿਸੇ ਦੀ ਘਾਲ ਥਾਂ ਨਹੀਂ ਪਈ ਭੇਖ ਕਰਨ ਵਾਲੇ ਸਾਧੂ ਵੀ ਤੀਰਥਾਂ ਦੀ ਯਾਤਰਾ ਕਰਕੇ ਰਹਿ ਗਏ ਹਨ ਇਸ ਤਰ੍ਹਾਂ ਇਹ ਮਨ ਮਾਰਿਆ ਨਹੀਂ ਜਾਂਦਾ ਸਤਿਗੁਰ ਦੇ ਸੰਮੁਖ ਹੋਇਆ ਮਨੁੱਖ ਸੱਚੇ ਹਰੀ ਵਿੱਚ ਬਿਰਤੀ ਜੋੜੀ ਰੱਖਦਾ ਹੈ ਇਸ ਕਰਕੇ ਉਸ ਦਾ ਮਨ ਜਿਉਂਦਾ ਹੀ ਮੋਇਆ ਹੋਇਆ ਹੈ ਭਾਵ ਮਾਇਆ ਵਿੱਚ ਵਰਤਦਿਆਂ ਵੀ ਮਾਇਆ ਤੋਂ ਉਦਾਸ ਹੈ اے ਨਾਨਕ ਜਿਸ ਮਨ ਦੀ ਮੈਲ ਇਸ ਤਰ੍ਹਾਂ ਉਤਰਦੀ ਹੈ ਕਿ ਮਨ ਦੀ ਹੋਂਮੇ ਸਤਿਗੁਰ ਦੇ ਸ਼ਬਦ ਨਾਲ ਸਾੜੀ ਜਾਏ اے ਮੇਰੇ ਭਾਈ ਸੰਤ ਜਣੋ ਇੱਕ ਕਿਣਕਾ ਮਾਤਰ ਮੈਨੂੰ ਵੀ ਹਰੀ ਦਾ ਨਾਮ ਜਪਾਵੋ اے ਹਰੀਜਨੋ ਹਰੀ ਦੇ ਨਾਮ ਦਾ 시ਗਾਰ ਬਣਾਵੋ ਅਤੇ ਦਿਨ ਰਾਤ ਹਰੀ ਦਾ ਨਾਮ ਸਿਮਰੋ ਇੱਕ ਪਲ ਵਿੱਚ ਸਾਰੇ ਪਾਪ ਕੱਟ ਦੇਵੇਗਾ ਜਿਸ ਗੁਰਮੁਖ ਉਤੇ ਹਰੀ ਦਿਆਲ ਹੁੰਦਾ ਹੈ ਉਹ ਹਰੀ ਦਾ ਸਿਮਰਨ ਕਰਕੇ ਸੰਸਾਰ ਤੋਂ ਜਿੱਤ ਕੇ ਜਾਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ